ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੇਈ ਸਤੰਬਰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਤੇਈ ਸਤੰਬਰ ਨੂੰ ਪੰਜਾਬ ਦਾ ਮੌਸਮ ਵੀਰੋ ਕਿਵੇਂ ਦਾ ਰਹੇਗਾ। ਤੇ ਵੀਰੋ ਆਉਂਦੇ ਦੋ ਤਿੰਨ ਦਿਨਾਂ ਦੀ ਆਪਾਂ ਅਪਡੇਟ ਜਾਣਕਾਰੀ ਸਾਂਝੀ ਕਰਦੇ ਹਾਂ ਕਿਸਾਨ ਵੀਰਾਂ ਦੇ ਨਾਲ ਕਿ ਵੀਰੋ ਆਉਂਦੇ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਜੋ ਉਹ ਕਿਵੇਂ ਦਾ ਰਹਿ ਸਕਦਾ ਹੈ। ਅੱਜ ਵੀਰੋ ਤਕਰੀਬਨ ਆਪਾਂ ਗੱਲ ਕਰਦੇ ਹਾਂ ਪਹਿਲਾਂ ਤੇਈ ਸਤੰਬਰ ਦੀ ਕਿ ਵੀਰੋ ਤੇਈ ਸਤੰਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਲੰਘੇ ਦਿਨਾਂ ਦੀ ਤਰ੍ਹਾਂ ਬਿਲਕੁਲ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੂਗਾ, ਬੱਦਲਵਾਈ ਤੋਂ ਰਹਿਤ ਚੰਗੀ ਵੀਰੋ ਤੇਜ਼ ਧੁੱਪ ਦੇਖਣ ਨੂੰ ਮਿਲੇਗੀ ਤੇ ਹਵਾਵਾਂ ਦਾ ਰੁੱਖ ਵੀਰੋ ਦੱਖਣ ਪੱਛਮ ਦਿਸ਼ਾ ਤੋਂ ਆਪਾਂ ਨੂੰ ਅੱਜ ਦਿਨ ਦੇ ਸਮੇਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਮੌਸਮ ਦੇ ਵਿੱਚ ਹੋਰ ਕੋਈ ਵੱਡੀ ਹਲਚਲ ਨਹੀਂ ਹੈ, ਅਚਾਨਕ ਛੋਟੇ-ਮੋਟੇ ਬੱਦਲਾਂ ਦੀ ਆਵਾਜਾਈ ਅਸਮਾਨ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਪਰ ਵੀਰੋ ਬੱਦਲਵਾਈ ਦੇ ਚੱਲਦਿਆਂ ਥੋੜ੍ਹਾ ਮੋਟਾ ਧੁੱਪ ਛਾਂ ਦਾ ਮਾਹੌਲ ਹੋ ਸਕਦਾ ਹੈ, ਪਰ ਬਰਸਾਤ ਦੇ ਵੀਰੋ ਆਸਾਰ ਨਾ ਮਾਤਰ ਹੀ ਹੋਣਗੇ। ਇੱਕ ਦੋ ਪਰਸੈਂਟ ਵੀਰੋ ਕੀ ਕਹਿਣਾ ਕਿਸੇ ਖੇਤਰ ਦੇ ਵਿੱਚ ਨਿੱਕੀ ਮੋਟੀ ਕੋਈ ਛਿੱਟੇ ਪੈ ਗਏ ਮੀਂਹ ਦੇ। ਵੀਰੋ ਓਵਰਆਲ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਠੀਕ ਹੀ ਦੇਖਣ ਨੂੰ ਆਪਾਂ ਨੂੰ ਮਿਲੂਗਾ। ਵੀਰੋ ਜੋ ਸਰਹੱਦੀ ਖੇਤਰ ਨੇ, ਪਹਾੜੀ ਏਰੀਏ ਦੇ ਨੇੜੇ ਪੈਂਦੇ ਨੇ ਵੀਰੋ, ਉਹਨਾਂ ਖੇਤਰਾਂ ਵਿੱਚ ਨਿੱਕੀਆਂ ਮੋਟੀਆਂ ਹਲਚਲਾਂ ਆਮ ਬਿਨਾਂ ਕਿਸੇ ਅਪਡੇਟ ਦੇ ਹੁੰਦੀਆਂ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਨਿੱਕੀਆਂ ਮੋਟੀਆਂ ਗਤੀਵਿਧੀਆਂ ਹੋ ਸਕਦੀਆਂ ਨੇ, ਪਰ ਬਾਕੀ ਵੀਰੋ ਪੰਜਾਬ ਦਾ ਨੱਬੇ ਪਰਸੈਂਟ ਜੋ ਹਿੱਸਾ ਹੈ ਉਹ ਵੀਰੋ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਹੀ ਦੇਖਣ ਨੂੰ ਮਿਲੂਗਾ। ਅੱਜ ਵੀਰੋ ਤੇਈ ਹੈ, ਚੌਵੀ ਨੂੰ ਵੀ ਮੌਸਮ ਕੁੱਲ ਮਿਲਾ ਕੇ ਠੀਕ ਹੈ ਵੀਰੋ। ਪੱਚੀ ਤੋਂ ਲੈ ਕੇ ਆਪਣਾ ਥੋੜ੍ਹਾ ਮੋਟਾ ਮੌਸਮ ਦੇ ਵਿੱਚ ਵੀਰੋ ਬਦਲਾਅ ਦੇਖਣ ਨੂੰ ਮਿਲੂਗਾ, ਕਿਉਂਕਿ ਜੋ ਚੱਕਰਵਾਤੀ ਤੂਫਾਨ ਆ ਵੀਰੋ ਉਹਦੇ ਕਾਰਨ ਛੋਟਾ ਮੋਟਾ ਜੋ ਪੰਜਾਬ ਦਾ ਮੌਸਮ ਵੀਰੋ ਪ੍ਰਭਾਵਿਤ ਹੋ ਗਿਆ, ਪਰ ਜ਼ਿਆਦਾ ਕੋਈ ਇਸ ਦਾ ਸਿਸਟਮ ਦਾ ਪ੍ਰਭਾਵ ਪੰਜਾਬ ਦੇ ਉੱਪਰ ਨਹੀਂ ਪਵੇਗਾ। ਬੱਦਲਵਾਈ ਦੇ ਰੂਪ ਦੇ ਵਿੱਚ ਵੀਰੋ ਤੇ ਵੀ ਥੋੜ੍ਹਾ ਮੋਟਾ ਹਵਾ ਦੇ ਵਿੱਚ ਵੀਰੋ ਬਦਲਾਅ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਪਰ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਆਸਾਰ ਵੀਰੋ ਇਹ ਸਿਸਟਮ ਦੇ ਚੱਲਦਿਆਂ ਪੰਜਾਬ ਦੇ ਵਿੱਚ ਨਹੀਂ ਹੋਣਗੇ। ਅੱਜ ਵੀਰੋ ਦਿਨ ਦੇ ਟੈਂਪਰੇ ਟੈਂਪਰੇਚਰ ਤਕਰੀਬਨ ਅਠੱਤੀ ਸੈਂਤੀ ਅਠੱਤੀ ਡਿਗਰੀ ਦੇ ਆਸ-ਪਾਸ ਰਹਿਣਗੇ ਵੀਰੋ। ਕੱਲ੍ਹ ਤੇ ਪਰਸੋਂ ਨੂੰ ਅਠੱਤੀ ਸੈਂਤੀ ਡਿਗਰੀ ਨੂੰ ਰਹਿਣਗੇ ਵੀਰੋ। ਜੋ ਕਿ ਆਪਾਂ ਛੱਬੀ ਕੁ ਤਰੀਕ ਦੀ ਗੱਲ ਕਰਦੇ ਹਾਂ ਵੀਰੋ, ਉਹਨਾਂ ਦਿਨਾਂ ਦੇ ਟੈਂਪਰੇਚਰ ਵੀ ਦੋ ਤੋਂ ਤਿੰਨ ਡਿਗਰੀ ਘਟਣਗੇ। ਹਵਾ ਦਾ ਰੁੱਖ ਵੀਰੋ ਤੇਜ਼ ਰਹੇਗਾ ਤੇ ਬੱਦਲਵਾਈ ਪੰਜਾਬ ਦੇ ਵਿੱਚ ਇੰਟਰ ਕਰੇਗੀ ਵੀਰੋ। ਛੱਬੀ, ਸਤਾਈ, ਅਠਾਈ ਇਹ ਦੋ ਤਿੰਨ ਦਿਨ ਵੀਰੋ ਹੋਣਗੇ ਜੋ ਕੁੱਲ ਮਿਲਾ ਕੇ ਬੱਦਲਵਾਈ ਵਾਲੇ ਹੋਣਗੇ। ਇਹਨਾਂ ਦਿਨਾਂ ਵਿੱਚ ਮੌਸਮ ਸਾਫ਼ ਨਹੀਂ ਰਹੇਗਾ। ਬਾਕੀ ਵੀਰੋ ਰਾਤ ਦੇ ਟੈਂਪਰੇਚਰ ਤਕਰੀਬਨ ਬਾਈ ਤੇਈ ਡਿਗਰੀ ਦੇ ਆਸ-ਪਾਸ ਬਣੇ ਹੋਏ ਨੇ। ਸਵੇਰ ਦੇ ਸਮੇਂ ਵੀਰੋ ਆਪਾਂ ਨੂੰ ਤਰੇੜ ਧੁੰਦ ਦਾ ਮਾਹੌਲ ਦੇਖਣ ਨੂੰ ਮਿਲੂਗਾ, ਕਿਉਂਕਿ ਵੀਰੋ ਆਉਂਦੇ ਦਿਨਾਂ ਦੇ ਵਿੱਚ ਜੋ ਠੰਡ ਹੈ ਉਹ ਹੌਲੀ ਹੌਲੀ ਵੀਰੋ ਵੱਧਦੀ ਜਾਵੇਗੀ। ਜੋ ਰਾਤ ਦੀ ਠੰਡ ਹੈ ਵੀਰੋ ਬਰਕਰਾਰ ਰਹੇਗੀ, ਪਰ ਦਿਨ ਦੇ ਸਮੇਂ ਗਰਮੀ ਦੇ ਵਿੱਚ ਵੀਰੋ ਫਿਲਹਾਲ ਸਤਾਈ ਅਠਾਈ ਤੋਂ ਬਾਅਦ ਵੀ ਆਪਾਂ ਨੂੰ ਥੋੜ੍ਹਾ ਮੋਟਾ ਪ੍ਰਭਾਵ ਗਰਮੀ ਦਾ ਦੇਖਣ ਨੂੰ ਮਿਲੂਗਾ। ਬਾਕੀ ਵੀਰੋ ਕੁੱਲ ਮਿਲਾ ਕੇ ਮੌਸਮ ਸਾਫ਼ ਹੈ, ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਾਰ ਵੀਰੋ ਨਹੀਂ ਹਨ। ਬਾਕੀ ਜਿਵੇਂ ਵੀ ਕੋਈ ਅਪਡੇਟ ਆਪਾਂ ਨੂੰ ਵੀਰੋ ਮਿਲੂਗੀ ਸ਼ਾਮ ਦੀ ਵੀਡੀਓ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਆਪਾਂ ਕੋਈ ਅਚਾਨਕ ਵੀ ਹੋਰ ਮੌਸਮ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ, ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਲੈ ਕੇ ਫਿਰ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਸ ਵੱਡੀ ਅਪਡੇਟ ਲਈ ਚੈਨਲ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।